J D eight one three ਵਿੱਚ ਸਭ ਦਾ welcome ਆ। ਅੱਜ ਦੇ ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਮੌਸਮੀ ਫੁੱਲਾਂ ਦੀ ਚਹਿਲ ਪਹਿਲ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਵਿਖੇ। ਇਹ ਨੇ ਜੀ ਫੁੱਲਾਂ ਦੀਆਂ ਅੱਡੋ ਅੱਡ ਬਹੁਤ ਹੀ ਖੂਬਸੂਰਤ ਵਰਾਇਟੀਆਂ, ਅੱਡੋ ਅੱਡ ਕਿਸਮ ਦੇ ਫੁੱਲ ਗੁਰਦੁਆਰਾ ਸਾਹਿਬ ਦੀ ਸੁੰਦਰਤਾ ਨੂੰ ਹੋਰ ਵੀ ਵਧਾਉਂਦੇ ਨੇ। ਇਹ ਹੈ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ, ਜੋ ਕਿ ਟਿੱਬੀ ਸਾਹਿਬ ਦੇ ਨਾਮ ਨਾਲ ਮਸ਼ਹੂਰ ਆ। Gurudwara Thibi Sahib. ਇਹ ਵੱਖੋ ਵੱਖ ਕਿਸਮ ਦੇ ਫੁੱਲ ਆਪਣੀ ਚਹਿਲ ਪਹਿਲ ਅਤੇ ਮਹਿਕ ਦੇ ਨਾਲ ਗੁਰਦੁਆਰਾ ਸਾਹਿਬ ਦੀ ਖੂਬਸੂਰਤੀ ਹੋਰ ਵੀ ਵਧਾਉਂਦੇ ਨੇ। ਇਹ ਨੇ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਅੱਡੋ ਅੱਡ ਵਰਾਇਟੀਆਂ ਦੇ ਮੌਸਮੀ ਫੁੱਲ। ਇਹ ਨੇ ਜੀ ਬਹੁਤ ਹੀ ਖੂਬਸੂਰਤ ਤੇ ਮਨ ਨੂੰ ਮੋਹ ਲੈਣ ਵਾਲੇ ਮੌਸਮੀ ਫੁੱਲ। ਇਹ ਕੁਝ ਵਰਾਇਟੀਆਂ ਦੇ ਫੁੱਲ ਅਜੇ ਪੂਰੇ ਖਿੜੇ ਨਹੀਂ, ਕੁਝ ਹੀ ਦਿਨਾਂ ਤੱਕ ਇਹ ਪੂਰੇ ਖਿੜ ਜਾਣਗੇ। ਇਹ ਦੇਖੋ, ਅਜੇ ਪੂਰੀ ਤਰ੍ਹਾਂ ਚਾਹੇ ਨਹੀਂ ਖਿੜੇ, ਜਿੰਨੇ ਕੁ ਖਿੜੇ ਆ ਬਹੁਤ ਹੀ ਖੂਬਸੂਰਤ ਫੁੱਲ ਨੇ ਇਹ। ਇਹ ਨੇ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਰੋਪੜ ਵਿਖੇ ਬਹੁਤ ਹੀ ਸੁੰਦਰ ਫੁੱਲ।
ਇਹ ਆ ਜੀ ਕਿੰਨੂ ਦੀ ਕਿਸਮ, ਇਹ ਸਜਾਵਟ ਵਾਸਤੇ ਹੀ ਲਗਾਏ ਜਾਂਦੇ ਨੇ। ਦੇਖੋ ਪੂਰਾ ਫਲ ਪੱਕਿਆ ਹੋਇਆ, ਕਿੰਨੇ ਵਧੀਆ ਲੱਗ ਰਹੇ ਨੇ ਇਹ ਪੱਕੇ ਹੋਏ ਸਜਾਵਟੀ ਕਿੰਨੂ। ਇਹ ਤੁਹਾਨੂੰ ਦਿਖਾਏ ਜੀ Gurudwara Head Darbar Kot ਪੁਰਾਣ ਰੋਪੜ ਟਿੱਬੀ ਸਾਹਿਬ ਵਿਖੇ ਬਹੁਤ ਹੀ ਖੂਬਸੂਰਤ ਮੌਸਮੀ ਫੁੱਲ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।